ਸੰਤ ਮਲਕੀਤ ਨਾਥ ਜੀ ਗੱਦੀ ਨਸ਼ੀਨ ਧੂਣਾ ਸਾਹਿਬ ਟਰੱਸਟ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦੇ ਲੰਬੇ ਸੰਘਰਸ਼ ਸਦਕਾ ਅੱਜ ਤੀਰਥ ਦੀ ਹੋਈ ਨਿਸ਼ਾਨਦੇਹੀ। ਸੰਤ ਮਲਕੀਤ ਨਾਥ ਜੀ ਦੇ ਗੱਦੀ ਨਸ਼ੀਨ ਧੂਣਾ ਸਾਹਿਬ ਟਰੱਸਟ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦੇ ਲੰਬੇ ਸੰਘਰਸ਼ ਸਦਕਾ ਅੱਜ ਤੀਰਥ ਦੀ ਹੋਈ ਨਿਸ਼ਾਨਦੇਹੀ। ਉੱਨੀ ਸੌ ਬਵੰਜਾ ਤੋਂ ਚੱਲ ਰਹੀਆਂ ਮੰਗਾਂ ਨੂੰ ਅੱਜ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਬੂਰ ਪਿਆ ਲੱਗਦਾ ਹੈ। ਸੰਤ ਸਮਾਜ, ਧਾਰਮਿਕ ਜਥੇਬੰਦੀਆਂ ਅਤੇ ਸਮੂਹ ਪਾਲ ਵਾਲਮੀਕ ਭਾਈਚਾਰੇ ਵੱਲੋਂ ਖੁਸ਼ੀ ਦੀ ਲਹਿਰ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਬੜੇ ਲੰਮੇ ਸਮੇਂ ਤੋਂ ਜੋ ਮੰਗ ਸਾਡੀ ਚੱਲ ਰਹੀ ਸੀ ਨਿਸ਼ਾਨਦਾਰੀ ਦੀ, ਉਹ ਅੱਜ ਜਿਹੜੀ ਉਹ ਪੂਰੀ ਮੁਕੰਮਲ ਹੋ ਚੁੱਕੀ ਆ। ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਤੇ ਔਰ ਡੀਸੀ ਸਾਹਿਬ ਦਾ ਜਿਹੜਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਖੁਸ਼ਹਾਲ।
ਨਹੀਂ ਬਾਬਾ ਜੀ, ਬਸ ਅੱਗੇ ਨਹੀਂ ਕਰਨਾ ਇੱਥੇ ਤੱਕ।
ਸੋ ਕੱਲ੍ਹ ਜਿਹੜਾ ਧਰਨਾ ਸੀ, ਅੱਜ ਜਿਹੜਾ ਬਾਈ ਤਰੀਕ ਨੂੰ ਧਰਨਾ ਲੱਗਣਾ ਸੀ, ਉਹ ਕੁਝ ਕਾਰਨਾਂ ਕਾਰਨ ਸਥਗਿਤ ਕਰ ਦਿੱਤਾ ਗਿਆ ਸੀਗਾ, ਕਿਉਂਕਿ ਪ੍ਰਸ਼ਾਸਨ ਨਾਲ ਵੀ ਸਾਡੀ ਰਾਤ ਬੜੀ ਲੰਬੀ ਚਰਚਾ ਹੋਈ ਹੈ ਔਰ ਤਕਰੀਬਨ ਰਾਤ ਦਸ, ਸਾਢੇ ਦਸ, ਗਿਆਰਾਂ ਵੱਜ ਗਏ ਸੀ। ਸੋ ਉਸੇ ਅੰਤਰਗਤ ਅੱਜ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਤੀਰਥ ਤੇ ਜਿਹੜੀ ਨਿਸ਼ਾਨਦੇਹੀ ਹੈ, ਜਿਹੜੀ ਉੱਨੀ ਸੌ ਬਵੰਜਾ ਤੋਂ ਬਾਅਦ ਅੱਜ ਹੋ ਰਹੀ ਹੈ, ਇਹ ਵੀ ਸਾਡੇ ਵਾਲਮੀਕਨ ਸਮਾਜ ਦੀ ਔਰ ਸਾਡੇ ਸੰਤਾਂ ਦੀ, ਜਿਹੜੇ ਸਾਡੇ ਸੰਤਾਂ ਦੇ ਆਦੇਸ਼ ਜਿਨ੍ਹਾਂ ਫਾਈਟ ਕੀਤੀ ਆ, ਇਹ ਵੀ ਅੱਜ ਪੂਰੇ ਵਾਲਮੀਕੀ ਸਮਾਜ ਦੀ ਜਿੱਤ ਹੈ ਕਿ ਉੱਨੀ ਸੌ ਬਵੰਜਾ ਤੋਂ ਬਾਅਦ ਅੱਜ ਜਿਹੜੀ ਪਾਵਨ ਵਾਲਮੀਕੀ ਤੀਰਥ ਦੇ ਉੱਪਰ ਜਿਹੜੀ ਨਿਸ਼ਾਨਦੇਹੀ ਆ ਉਹ ਹੋ ਰਹੀ ਹੈ, ਕਿਉਂਕਿ ਇੱਥੇ ਜਿਹੜੇ ਨਜਾਇਜ਼ ਉਸਾਰੀਆਂ ਔਰ ਕਾਫੀ ਲੰਬੇ ਸਮੇਂ ਤੋਂ ਸਾਡੀ ਮੰਗ ਸੀਗੀ ਕਿ ਇਹਦੀ ਨਿਸ਼ਾਨਦੇਹੀ ਕਰਵਾਈ ਜਾਵੇ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਨੂੰ ਸਮਝਿਆ ਔਰ ਸਾਡੀ ਗੱਲ ਤੇ ਗੌਰ ਕਰਕੇ ਅੱਜ ਦੁਬਾਰਾ ਤੋਂ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਆ ਉਹ ਨਿਸ਼ਾਨਦੇਹੀ ਹੋ ਰਹੀ ਹੈ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਇਸੇ ਕਰਕੇ ਹੀ ਰਾਤ ਅਸੀਂ ਜਿਹੜਾ ਪ੍ਰਸ਼ਾਸਨ ਦੇ ਕਹਿਣ ਤੇ ਧਰਨਾ ਜਿਹੜਾ ਸਥਗਿਤ ਕੀਤਾ ਸੀ, ਪਰ ਉਹ ਕੁਝ ਸਮੇਂ ਲਈ ਸੀ। ਵੀਰਵਾਰ ਤੋਂ ਬਾਅਦ ਫਿਰ ਸਾਡਾ ਐਕਸ਼ਨ ਜਿਹੜਾ ਉਹੀ ਰਹਿਣਾ ਹੈ, ਕਿਉਂਕਿ ਜਿਹੜਾ ਮਸਲਾ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਦਾ ਹੈ, ਉਹ ਹਾਲੇ ਖਤਮ ਨਹੀਂ ਹੋਇਆ, ਉਹ ਐਜ ਹੈ। ਉਹ ਦੋ ਦਿਨ ਤੋਂ ਬਾਅਦ ਜਿਹੜਾ ਵੀਰਵਾਰ ਆਉਣ ਵਾਲਾ, ਅੱਜ ਅੱਜ ਮੰਗਲ, ਬੁੱਧ, ਵੀਰ, ਇਹ ਦੋ ਦਿਨ ਤੋਂ ਬਾਅਦ ਫਿਰ ਡਿਸਾਈਡ ਕਰਨਗੇ ਸੰਤ ਮਹਾਂਪੁਰਸ਼ ਵੀ ਕੀ ਕਰਨਾ, ਉਹਨੂੰ ਮਾਫੀ ਦੇਣੀ ਆ, ਨਹੀਂ ਦੇਣੀ, ਜਾਂ ਇਸ ਪ੍ਰੋਟੈਸਟ ਨੂੰ ਅੱਗੇ ਵਧਾਉਣਾ ਆ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਪ੍ਰਸ਼ਾਸਨ ਦਾ ਔਰ ਸਾਡੇ ਜਿਹੜੇ ਸੰਤਾਂ ਦਾ, ਓਮ ਪ੍ਰਕਾਸ਼ ਜੀ ਗੱਬਰ ਦਾ, ਜਿਨ੍ਹਾਂ ਦੀ ਲੰਬੀ ਲੜਾਈ ਤੋਂ ਬਾਅਦ ਅੱਜ ਨਿਸ਼ਾਨਦੇਹੀ ਹੋ ਰਹੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜਿਹੜਾ ਤੁਸੀਂ ਹੈ ਪਾਵਨ ਵਾਲਮੀਕੀ ਤੀਰਥ ਤੇ ਅਲੱਗ-ਅਲੱਗ ਜਥੇਬੰਦੀਆਂ ਜਿਹੜਾ ਮੁਖੀ ਜਿਹੜੇ ਨੇ ਉਹ ਪਹੁੰਚੇ ਨੇ ਔਰ ਅ, ਖਾਸ ਕਰਕੇ ਸਾਰੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਜਿਹੜਾ ਕੱਲ ਧਰਨਾ ਆਪਾਂ ਸਥਗਿਤ ਕੀਤਾ ਹੈ ਬਾਬਾ ਜੀ ਦੇ ਆਦੇਸ਼ ਤੇ, ਉਹ ਅੱਜ ਸੀਗਾ ਜਿਹੜਾ, ਉਹਦਾ ਅਸਰ ਦੇਖਣ ਨੂੰ ਮਿਲ ਰਿਹਾ। ਸਰਕਾਰ ਆਪਣੇ ਘੁਟਨਿਆਂ ਤੇ ਆ ਗਈ ਆ, ਘੁਟਨਿਆਂ ਦੇ ਬਲ ਹੋ ਗਈ ਆ, ਸਾਡੇ ਕੰਮ, ਸਾਡੀਆਂ ਮੰਗਾਂ ਨੂੰ ਮੰਨਣਾ ਸ਼ੁਰੂ ਹੋ ਗਈ ਆ। ਅੱਜ ਨਿਸ਼ਾਨਦੇਹੀ ਜਿਹੜੀ ਕੁਮਾਰ ਜੀ ਨੇ ਦੱਸਿਆ ਕਿ ਬੜੇ ਲੰਮੇ ਸਮੇਂ ਤੋਂ ਚੱਲਦੀ ਪਈ ਸੀ ਜਦੋਜਹਿਦ, ਅੱਜ ਨਿਸ਼ਾਨਦੇਹੀ ਹੋ ਰਹੀ ਹੈ, ਉਹਦੀ ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਖਾਸ ਕਰਕੇ ਸਾਡੇ ਸੰਤ ਸਮਾਜ ਦਾ ਜਿਹੜਾ ਆਦੇਸ਼ ਹੈ ਉਹ ਸਾਡਾ ਮਾਨਨੀय ਰਹੂਗਾ। ਜਦੋਂ ਜਦੋਂ ਉਹ ਸਾਨੂੰ ਕਹਿਣਗੇ, ਜਿਹੜਾ ਜਿਹੜਾ ਕੰਮ ਕਹਿਣਗੇ, ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ, ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਾਂਗੇ। ਮੇਰੀ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ, ਉਹ ਸਾਰੇ ਵੀਰਾਂ ਅੱਗੇ ਵੀ ਬੇਨਤੀ ਹੈ ਕਿ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜਿਹੜੇ ਸਾਡੇ ਸੰਤਾਂ ਦੀ ਇੱਕ ਜਿਹੜੀ ਬੈਠਕ ਹੋਏਗੀ, ਉਹਦੇ 'ਚ ਜਿਹੜੇ ਨਿਰਣੇ ਲਿੱਤੇ ਜਾਣਗੇ ਉਹਨੂੰ ਆਪਾਂ ਪੂਰਾ ਸਮਾਜ ਮੰਨੀਏ, ਪੂਰੀ ਕੌਮ ਮੰਨੀਏ ਔਰ ਉਹਨੂੰ ਲਾਗੂ ਕਰੀਏ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਦੀਆਂ ਤੋਂ ਬਾਅਦ ਬੜਾ ਵਧੀਆ ਦਿਨ ਚੜ੍ਹਿਆ, ਕਿਉਂਕਿ ਪਾਵਨ ਵਾਲਮੀਕੀ ਤੀਰਥ ਦੀ ਬੜੀ ਵੱਡੀ ਮੰਗ ਸੀ ਕਿ ਨਿਸ਼ਾਨਦੇਹੀ, ਨਿਸ਼ਾਨਦੇਹੀ, ਨਿਸ਼ਾਨਦੇਹੀ ਕਰਵਾਉਣੀ। ਸਨ ਉੱਨੀ ਸੌ ਬਵੰਜਾ 'ਚ ਨਿਸ਼ਾਨਦੇਹੀ ਹੋਈ ਤੇ ਅੱਜ ਇਹ ਪਹਿਲਾ ਦਿਨ ਆ ਕਿ ਇਹਦੀ ਨਿਸ਼ਾਨਦੇਹੀ ਦੀ ਸ਼ੁਰੂਆਤ ਹੋਈ ਆ। ਤਿੰਨ ਵਾਰੀ ਨਿਸ਼ਾਨਦੇਹੀ ਕਰਨ ਵਾਸਤੇ ਟੀਮਾਂ ਆਈਆਂ, ਲੇਕਿਨ ਜਿਹੜੀ ਨਜਾਇਜ਼ ਕਾਜ ਮਹੰਤ ਆਲੇ ਦੁਆਲੇ ਜਿਹੜੇ ਬੈਠੇ ਆ, ਨਿਸ਼ਾਨਦੇਹੀ ਨਹੀਂ ਸੀ ਹੋਣ ਦਿੰਦੇ। ਲੇਕਿਨ ਅੱਜ ਪੁਲਿਸ ਪ੍ਰਸ਼ਾਸਨ ਪੂਰੇ ਜ਼ੋਰ ਦੇ ਵਿੱਚ ਆਇਆ ਹੈ ਕਿ ਡੇਢ ਦੋ ਸੌ ਬੰਦਾ ਪੁਲਿਸ ਦਾ ਲਾਇਆ, ਐਸ ਡੀ ਐਮ, ਤਹਿਸੀਲਦਾਰ, ਕਾਨੂੰਗੋ ਤੇ ਪਟਵਾਰੀ, ਚਾਰ ਡੀ ਐਸ ਪੀ ਲੱਗੇ ਹੋਏ ਨੇ ਜਿਹਦੇ ਨਿਸ਼ਾਨਦੇਹੀ ਦੀ ਰਨਿੰਗ ਚੱਲਦੀ ਹੈ। ਕਾਰਨ ਕੀ ਹੈ ਕਿ ਇਹਦੇ ਆਲੇ ਦੁਆਲੇ ਕੋਈ ਪਹਿਲਾਂ ਮਾਸੀ ਆਈ, ਉਹ ਆਪਣੀ ਭੂਆ ਲਾਈ, ਕੋਈ ਚਾਚਾ ਲਾਇਆ, ਕੋਈ ਤਾਇਆ ਲਾਇਆ, ਸੌ ਘਰ ਜਿਹੜਾ ਨਜਾਇਜ਼ ਬਣਿਆ ਪਿਆ। ਲੇਕਿਨ ਜਿੰਨੀ ਦੇਰ ਨਿਸ਼ਾਨਦੇਹੀ ਨਹੀਂ ਹੁੰਦੀ, ਉਹਨੇ ਉਨੀ ਦੇਰ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਕਾਇਮ ਨਹੀਂ ਹੋ ਸਕਦੀ ਸੀ। ਉਹਦੀ ਸ਼ੁਰੂਆਤ ਅੱਜ ਹੋ ਗਈ। ਆਓ ਆਪਾਂ ਸਾਰੇ ਇਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਸਹਿਯੋਗ ਦਈਏ ਤੇ ਇਹਦੀ ਮਰਿਆਦਾ ਕਾਇਮ ਰੱਖੀਏ। ਜਿਹੜਾ ਧਰਨਾ ਸੀਗਾ ਅੱਜ ਦੇ ਦਿਨ ਦਾ, ਉਹ ਸਿਰਫ ਇਹਨਾਂ ਸ਼ਰਤਾਂ ਦੇ ਉੱਤੇ ਹੀ ਖਤਮ ਕੀਤਾ ਗਿਆ ਸੀਗਾ ਕਿ ਅਸੀਂ ਤੁਹਾਡੀ ਅੱਜ ਨਿਸ਼ਾਨਦੇਹੀ ਕਰਵਾ ਦਿੰਦੇ ਹਾਂ, ਧਰਨਾ ਕੈਂਸਲ ਕਰ ਦਿਓ ਦੋ ਦਿਨ ਦੇ ਲਈ। ਵੀਰਵਾਰ ਤੱਕ ਧਰਨਾ ਕੈਂਸਲ ਕੀਤਾ ਗਿਆ। ਵੀਰਵਾਰ ਨੂੰ ਸੰਤ ਸਮਾਜ ਦੀ ਇੱਕ ਵਿਸ਼ਾਲ ਮੀਟਿੰਗ ਹੋਏਗੀ, ਜਿਹਦੇ ਵਿੱਚ ਨਿਰਣਾ ਲਿਆ ਜਾਵੇਗਾ ਜਿਸ ਨੇ ਮਰਿਆਦਾ ਭੰਗ ਕੀਤੀ ਹੈ ਉਹਨੂੰ ਕੀ ਸਜ਼ਾ ਲਾਉਣੀ ਆ, ਉਹਦੇ ਤੇ ਐਫ ਆਈ ਆਰ ਦਰਜ ਕਰਾਉਣੀ ਆ ਜਾਂ ਕਿ ਉਹਨੂੰ ਕੋਈ ਹੋਰ ਸਜ਼ਾ ਲਾਉਣੀ ਆ ਜਾਂ ਬਰਾਤ ਦੀ ਬਾਈਕਾਟ ਕਰਨਾ ਹੈ। ਉਹਦੇ ਵਾਸਤੇ ਵੀਰਵਾਰ ਸ਼ਾਮ ਨੂੰ ਫੈਸਲਾ ਹੋਵੇਗਾ। ਸਾਥੀਓ, ਆਓ ਮੋਢੇ ਨਾਲ ਮੋਢਾ ਜੋੜੀਏ, ਕਦਮ ਨਾਲ ਕਦਮ ਮਿਲਾ ਕੇ ਪਾਵਨ ਵਾਲਮੀਕ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਸਹਿਯੋਗ ਦੇਵੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਤਾਂ ਹੀ ਬਣਿਆ ਜੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਤਿੰਨ ਸੌ ਵੀਹ ਕਰੋੜ ਰੁਪਏ ਲਾ ਕੇ ਅੰਮ੍ਰਿਤਸਰ ਦੇ ਵਿੱਚ ਵਾਲਮੀਕ ਮਹਾਰਾਜ ਦਾ ਖੂਬਸੂਰਤ ਮੰਦਿਰ ਬਣਾਇਆ, ਗੋਲਡਨ ਮੂਰਤੀ ਲਾਈ ਹੈਗੀ ਆ। ਅੱਜ ਹਜ਼ਾਰਾਂ ਦੀ ਤਾਦਾਦ 'ਚ ਲੋਕ ਨਤਮਸਤਕ ਹੋਣ ਵਾਸਤੇ ਆਉਂਦੇ ਆ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਧੰਨਵਾਦ ਕਰਦੇ ਹਾਂ ਮਾਨਯੋਗ ਡੀਸੀ ਸਾਹਿਬ ਜੀ ਦਾ, ਖਾਸ ਤੌਰ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਜੀ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਪਾਵਨ ਵਾਲਮੀਕੀ ਤੀਰਥ ਦੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਮੰਗ ਨਿਸ਼ਾਨਦੇਹੀ ਅੱਜ ਸ਼ੁਰੂਆਤ ਉਹਦੀ ਹੋ ਗਈ ਹੈ। ਪੂਰੀ ਆਸ ਰੱਖਦੇ ਹਾਂ ਜਿੰਨੇ ਨਜਾਇਜ਼ ਕਬਜ਼ਿਆਂ ਵਾਲੇ ਸਾਰੇ ਕਲੀਅਰ ਹੋ ਜਾਣਗੇ, ਕਿਉਂਕਿ ਆਲਾ ਦੁਆਲਾ ਜਿੰਨਾ ਵੀ ਹੈ ਸਾਰੇ ਨਜਾਇਜ਼ ਲੋਕ ਬੈਠੇ ਨੇ, ਕਿਸੇ ਕੋਲ ਰਜਿਸਟਰੀ ਨਹੀਂ, ਕਿਸੇ ਕੋਲ ਮਾਲਕੀ ਨਹੀਂ, ਧੱਕੇ ਨਾਲ ਹੀ ਬਸ ਬੈਠੇ ਆ, ਲਾਪਰਵਾਹੀ ਦਾ ਸਦਕਾ ਸੀ। ਲੇਕਿਨ ਅੱਜ ਪ੍ਰਸ਼ਾਸਨ ਦਾ ਸੀ, ਮਾਨਯੋਗ ਡੀਸੀ ਸਾਹਿਬ ਜੀ ਦਾ, ਮਾਨਯੋਗ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਕਿ ਇੱਕ ਨਵੀਂ ਸ਼ੁਰੂਆਤ ਹੋਈ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਅਸ਼ੋਕ ਮਲਹੋਤਰਾ, ਰਾਸ਼ਟਰੀ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਵਾਲਮੀਕੀ ਆਸ਼ਰਮ ਅੰਮ੍ਰਿਤਸਰ। ਬਹੁਤ ਹੀ ਵੱਡਭਾਗਾ ਦਿਨ ਹੈ ਅੱਜ ਕਿ ਤਰਵੰਜਾ ਸਾਲ ਬਾਅਦ, ਯਾਨੀ ਉੱਨੀ ਸੌ ਬਵੰਜਾ ਦੇ ਵਿੱਚ ਇਸ ਤੀਰਥ ਦੀ ਨਿਸ਼ਾਨਦੇਹੀ ਹੋਈ ਸੀ ਤੇ ਬੜੀ ਲੰਬੀ ਮੰਗ ਸੀ ਧੂਣਾ ਸਾਹਿਬ ਟਰਸਟ ਦੀ। ਸੰਤ ਮਲਕੀਤ ਨਾਥ ਜੀ ਤੇ ਸ਼੍ਰੀ ਓਮ ਪ੍ਰਕਾਸ਼ ਜੀ ਗੱਬਰ ਚੇਅਰਮੈਨ ਧੂਣਾ ਸਾਹਿਬ ਟਰਸਟ ਦੇ ਸਖਤ ਉਪਰਾਲਿਆਂ ਦੇ ਨਾਲ ਅੱਜ ਗੁਰਪ੍ਰੀਤ ਸਿੰਘ ਭੁੱਲਰ ਜੀ ਤੇ ਡੀਸੀ ਸਾਕਸ਼ੀ ਸਾਹਨੀ, ਜਿਨ੍ਹਾਂ ਨੇ ਪੁਰਜ਼ੋਰ ਪੁਲਿਸ ਫੋਰਸ ਦੇ ਨਾਲ ਅੱਜ ਨਿਸ਼ਾਨਦੇਹੀ ਕੀਤੀ ਹੈ। ਇਹ ਨਿਸ਼ਾਨਦੇਹੀ ਜਿਹੜੀ ਹੈ ਪੂਰੀ ਡਿਜੀਟਲ ਤਰੀਕੇ ਨਾਲ ਹੋਈ ਹੈ, ਕੰਪਿਊਟਰਾਈਜ਼ ਮਸ਼ੀਨਾਂ ਨਾਲ ਹੋਈ ਹੈ। ਤੋਂ ਜਿੰਨੇ ਵੀ ਨਾਜਾਇਜ਼ ਕਬਜ਼ੇ ਨੇ ਉਹ ਸਾਰੇ ਦੇ ਸਾਰੇ ਗੂਗਲ ਤੋਂ ਸਾਡੇ ਕੋਲ ਆ ਗਏ ਨੇ। ਤਾਂ ਕੋਸ਼ਿਸ਼ ਕਰਾਂਗੇ ਕਿ ਛੇਤੀ ਤੋਂ ਛੇਤੀ ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਇੱਥੋਂ ਹਟਾਇਆ ਜਾਵੇ। ਮੈਂ ਮੈਡਮ ਸਾਕਸ਼ੀ ਸਾਹਨੀ ਜੀ ਤੇ ਗੁਰਪ੍ਰੀਤ ਭੁੱਲਰ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਇਸ ਮੰਗ ਨੂੰ ਅੱਜ ਬੂਰ ਪਾਇਆ ਹੈ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਿਆਰੀ ਸਾਧ ਸੰਗਤ ਜੀ, ਜੈ ਵਾਲਮੀਕੀ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਉੱਨੀ ਸੌ ਸਤਵੰਜਾ ਸੌ ਦੇ ਬਾਅਦ ਚੋਂ ਜੋ ਕਰਮਠ ਕਾਰਿਆਕਰਤਾ, ਅਣਥੱਕ ਸੇਵਾਦਾਰ ਧੂਣਾ ਸਾਹਿਬ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਔਰ ਪੂਰੀ ਟੀਮ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ, ਉਹਨਾਂ ਦੇ ਨਾਲ ਬਹੁਤ ਹੀ ਆਦਰਨੀय ਸਤਿਕਾਰਯੋਗ ਸਾਡੇ ਵੱਡੇ ਵੀਰ ਕੌਮੀ ਗਾਇਕ ਅੰਪਮ ਗਾਇਕ ਕੁਮਾਰ ਦਰਸ਼ਨ ਜੀ, ਅੰਪਮ ਗਾਇਕ ਵੀ ਸ਼ਸ਼ੀ ਗਿੱਲ ਜੀ ਔਰ ਅੰਬੇਡਕਰ ਸਮਾਜ ਦਲ ਦੀ ਪੂਰੀ ਟੀਮ ਦਰਜਾ ਬਦਰਜਾ, ਸਾਡੇ ਅਟਵਾਲ ਸਾਹਿਬ ਜੀ, ਬਲਜੀਤ ਲਾਲੀ ਜੀ, ਜਸਪਾਲ ਮੱਟੂ ਜੀ, ਹੈਪੀ ਭਗਤ ਜੀ, ਅੱਜ ਸਾਰੇ ਇੱਥੇ ਇਕੱਠੇ ਹੋਏ ਜੋ ਨਿਸ਼ਾਨਦੇਹੀ ਹੋਈ ਹੋ ਰਹੀ ਹੈ, ਮੈਂ ਸਮਝਦਾ ਇਹ ਹੱਕ ਤੇ ਇਨਸਾਫ ਦੀ ਜਿੱਤ ਹੋਈ ਆ। ਔਰ ਲੰਬੇ ਸੰਘਰਸ਼ ਦੇ ਬਾਅਦ ਚੋਂ ਅੱਜ ਜਿਹੜੀ ਸਰਕਾਰ ਨੂੰ ਵੀ ਇਹਦੇ ਉੱਤੇ ਮੰਨਣਾ ਪਿਆ, ਆਉਣਾ ਪਿਆ ਔਰ ਬੜੀ ਸ਼ਾਂਤੀਮਈ ਢੰਗ ਨਾਲ ਨਿਸ਼ਾਨਦੇਹੀ ਹੋ ਰਹੀ ਹੈ। ਮੈਂ ਆਸ ਕਰਦਾ ਜਿਹੜੀ ਹੋਰ ਵੀ ਵਾਲਮੀਕੀ ਆਸ਼ਰਮ ਦੀ, ਪਾਵਨ ਆਸ਼ਰਮ ਦੀ ਤੀਰਥ ਦੀ ਜਿਹੜੀ ਜ਼ਮੀਨ ਇੱਧਰ ਉੱਧਰ ਆ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹ ਵੀ ਜਲਦੀ ਖਾਲੀ ਹੋਏਗੀ। ਜਿਹੜੇ ਲੋਕ ਇੱਥੇ ਅਨਆਥੋਰਾਈਜ਼ ਰਿਹਾਇਸ਼ਾਂ ਬਣਾ ਕੇ ਬੈਠੇ ਆ, ਆਰਮੀ ਦੁਆਰਾ ਵੀ ਜਿਹੜੀ ਜਗ੍ਹਾ ਰੋਕੀ ਗਈ ਆ ਤੀਰਥ ਦੀ, ਉਹ ਵੀ ਸਾਰੀ ਖਾਲੀ ਹੋਏਗੀ। ਮੈਂ ਆਪਣੇ ਵੱਲੋਂ, ਪੂਰੀ ਟੀਮ ਵੱਲੋਂ ਓਮ ਪ੍ਰਕਾਸ਼ ਜੀ ਚੇਅਰਮੈਨ, ਕੁਮਾਰ ਦਰਸ਼ਨ ਜੀ ਔਰ ਸ਼ਸ਼ੀ ਗਿੱਲ ਜੀ ਨੂੰ ਬਹੁਤ ਵਧਾਈ ਦਿੰਦਾ ਹਾਂ ਔਰ ਨਾਲ ਦੇ ਨਾਲ ਇਹ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਨੂੰ ਸੇਵਾ ਦਾ ਮੌਕਾ ਦਿੱਤਾ ਜਾਏਗਾ, ਅੰਬੇਡਕਰ ਸਮਾਜ ਦਲ ਪੂਰੀ ਟੀਮ ਦੇ ਨਾਲ ਹੁੰਮ ਹੁਮਾ ਕੇ ਪਹੁੰਚੇਗਾ। ਔਰ ਜਿੰਨੀ ਸੰਗਤ ਨੂੰ ਵੀ ਜਦੋਂ ਵੀ ਮੈਸੇਜ ਮਿਲੇ ਧੂਣਾ ਸਾਹਿਬ ਦੇ ਤੋਂ, ਆਸ਼ਰਮ ਵੱਲੋਂ, ਸਾਨੂੰ ਸਾਰਿਆਂ ਨੂੰ ਵੱਡੀ ਗਿਣਤੀ 'ਚ ਪਹੁੰਚ ਕੇ ਆਪਣੀ ਏਕਤਾ ਦੀ ਸਬੂਤ ਦੇਣੀ ਚਾਹੀਦੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।